Punjab ਦੇ ਵਿੱਚ
Punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਚਾਰ ਸੌ ਅੱਠ ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ ਬਾਰਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ ਪੰਜ ਸੌ ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ ਇੱਕ ਹਜ਼ਾਰ ਤਿੰਨ ਸੌ ਬੱਤੀ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਇੱਕ ਸੌ ਬਾਨਵੇਂ ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ Punjab ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
Punjab ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਸਿੱਖਿਆ ਕ੍ਰਾਂਤੀ ਹਰ ਰੋਜ਼ ਵੱਧ ਫੁੱਲ ਰਹੀ ਹੈ। ਹੁਣ ਤੱਕ Punjab ਦੇ ਵਿੱਚ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਬੇਸ਼ੁਮਾਰ ਕੰਮ Punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਇਮਾਰਤਾਂ ਪ੍ਰਤੀ ਵੀ ਤੇ ਅਕੈਡਮਿਕ ਪ੍ਰਤੀ, ਜਿਹੜੇ ਵਿੱਦਿਅਕ ਯੋਗਤਾ ਨੂੰ ਵਧਾਉਣ ਲਈ ਬੱਚਿਆਂ ਦੇ ਉੱਤੇ ਹੋਏ ਆ। ਮੈਂ ਜਿਹੜੇ ਤੁਹਾਨੂੰ ਇਹ ਅੰਕੜੇ ਦੱਸ ਦੇਵਾਂ, ਅੱਠ ਹਜ਼ਾਰ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਬਣੀ ਹੈ। ਹੁਣ ਆਪ ਜੀ ਪੁੱਛੋਗੇ ਚਾਰ ਦੀਵਾਰੀ ਕਿਉਂ ਜ਼ਰੂਰੀ ਹੈ? ਇੱਕ ਸਕੂਲ ਨੂੰ ਸੇਫ ਅਤੇ ਸਿਕਿਉਰ ਕਰਨ ਦੇ ਅੱਜ ਦੇ ਸਮੇਂ 'ਚ, ਅਜੋਕੇ ਸਮੇਂ ਦੇ ਵਿੱਚ, ਤਾਂ ਕਿ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਬੇਝਿਜਕ ਹੋ ਕੇ ਸਰਕਾਰੀ ਸਕੂਲਾਂ 'ਚ ਪਹੁੰਚ ਭੇਜਣ। ਅੱਠ ਹਜ਼ਾਰ, ਇਸ ਦਾ ਭਾਵ ਇਹ ਹੈ ਲਗਭਗ ਇੱਕ ਹਜ਼ਾਰ ਦਿਨ ਹੋਏ ਆ, ਯਾਨੀ ਹਰ ਰੋਜ਼ ਅੱਠ ਸਰਕਾਰੀ ਸਕੂਲ ਨੂੰ ਚਾਰ ਦੀਵਾਰੀ ਮਿਲੀ ਹੈ। ਇਸ ਦੀ ਰਨਿੰਗ ਲੈਂਥ ਚੌਦਾਂ ਸੌ ਕਿਲੋਮੀਟਰ ਬਣਦੀ ਹੈ, ਯਾਨੀ ਲਗਭਗ ਹਰ ਰੋਜ਼ ਚੌਦਾਂ ਸੌ ਮੀਟਰ ਬਾਉਂਡਰੀ ਵਾਲ। ਇਹ ਇਤਿਹਾਸ ਹੈ Punjab, ਯਾਨੀ Punjab ਦੇ ਵਿੱਚ, ਪੂਰੇ ਦੇਸ਼ 'ਚ ਕਿਸੇ ਵੀ ਸਟੇਟ 'ਚ ਇਨਫਰਾਸਟ੍ਰਕਚਰ ਤੇ ਇੰਨਾ ਸ਼ਾਨਦਾਰ ਕੰਮ ਨਹੀਂ ਹੋਇਆ। ਦਸ ਹਜ਼ਾਰ ਨਵੇਂ ਕਲਾਸਰੂਮ, ਭਾਵ ਕਿ ਹਰ ਰੋਜ਼ ਦਸ ਨਵੇਂ ਕਲਾਸਰੂਮ ਬਣ ਰਹੇ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਸਕੂਲ ਆਫ ਐਮੀਨੈਂਸ ਹੈ, ਇੱਕ ਸੌ ਅਠਾਰਾਂ ਅਸੀਂ ਬਣਾਉਣੇ ਆ, ਉਹਦੇ ਵਿੱਚੋਂ ਆਪ ਜੀ ਨੂੰ ਪਤਾ ਕਿ ਚੌਦਾਂ ਸਕੂਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੇ ਨੇ। ਅਸੀਂ ਉਹਨਾਂ ਨੂੰ ਫੇਜ਼ ਵਾਈਜ਼ ਸਕੂਲਾਂ ਦੇ ਵਿੱਚ ਵੰਡਿਆ ਹੋਇਆ।
ਪੰਜ ਸਕੂਲ ਹੋਰ ਬਣ ਕੇ ਤਿਆਰ ਹੈ, ਜਿੰਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਾਹਿਬ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਰ ਦਾਂਗੇ। ਤੇ ਲਗਾਤਾਰ ਮੇਰੇ ਆਪਣੇ ਹਲਕੇ 'ਚ ਵੀ, ਪੂਰੇ ਪੰਜਾਬ 'ਚ ਵੀ ਅਸੀਂ ਚਾਰ ਫੇਜ਼ਾਂ ਦੇ ਵਿੱਚ ਸਕੂਲ ਨੂੰ ਵੰਡਿਆ ਹੋਇਆ ਸੀ। ਆਹ ਸਕੂਲ ਇੱਥੇ ਮੈਂ ਕੁਝ ਸਮੇਂ ਪਹਿਲਾਂ, ਆਪ ਜੀ ਨੂੰ ਪਤਾ ਹੋਊਗਾ, ਮੈਂ ਇੱਥੇ ਵਿਜ਼ਿਟ ਵੀ ਕਰਕੇ ਗਿਆ ਸੀ ਤੇ ਸਾਡੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਸਾਹਿਬ ਬਹੁਤ ਆਪਣੇ ਹਲਕੇ ਪ੍ਰਤੀ ਜਿਹੜੇ ਆਪਣੇ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਇਸ਼ੂ ਨੂੰ ਲੈ ਕੇ ਇਹ ਬਾਰ-ਬਾਰ ਬਹੁਤ ਪ੍ਰੈਸ ਕਰਦੇ ਨੇ। ਤੇ ਇਹ ਸਾਡੀ ਇੱਕ ਸਾਂਝੀ ਜਿਹੜੀ ਕੋਸ਼ਿਸ਼ ਹੈ, ਕਿਉਂਕਿ ਇਹ ਤੁਸੀਂ ਸਭ ਤੁਸੀਂ ਸਭ ਸ਼ਹਿਰ ਦੇ ਮੀਡੀਆ ਹੋ, ਤੁਸੀਂ ਇਸ ਗੱਲ ਦੇ ਨਾਲ ਵਾਕਿਫ ਹੋਵੋਗੇ ਕਿ ਲੁਧਿਆਣੇ ਦਾ ਹਾਰਟ ਹੈ ਤੇ ਇੱਥੇ ਦਸ ਕਿੱਲੇ ਸਰਕਾਰੀ ਸਕੂਲ ਦੀ ਜਗ੍ਹਾ ਸੀ, ਪਰ ਕੋਈ ਵੀ ਜਿਹੜਾ ਹੈ, ਜਿਵੇਂ ਤੁਸੀਂ ਜਿਹੜੇ ਆਪਾਂ ਦੇਖੀਏ ਸਰਕਾਰੀ ਸਕੂਲਾਂ ਦੇ ਪ੍ਰਤੀ, ਤਾਂ ਇਸ ਦਾ ਨਾਮ ਜਿਹੜਾ ਕਿਸੇ ਨੂੰ ਪਤਾ ਵੀ ਨਹੀਂ ਕਿ ਅੰਦਰ ਸਰਕਾਰੀ ਸਕੂਲ ਹੈ। ਤਾਂ ਹੁਣ ਇੱਥੇ ਇੱਕ ਇੱਦਾਂ ਦਾ ਸਕੂਲ, ਮੈਨੂੰ ਲੁਧਿਆਣੇ ਦੇ ਵਿੱਚ, ਕਿਉਂਕਿ ਮੇਰੀ ਸਕੂਲਿੰਗ ਇੱਥੋਂ ਦੀ ਹੈ, ਜਿੰਨੇ ਵੀ ਨਾਮੀ ਪ੍ਰਾਈਵੇਟ ਸਕੂਲ ਹੈ ਉਸ ਤੋਂ ਵਧੀਆ ਇਨਫਰਾਸਟਰਕਚਰਲ ਬਿਲਡਿੰਗ ਸਤਾਰਾਂ ਕਰੋੜ ਦੀ ਲਾਗਤ ਨਾਲ in the heart of city. ਅਸੀਂ ਤੇ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਸਕੂਲ ਸਾਡੇ ਮਹਾਨ ਮਹਾਨ ਸ਼ਹੀਦ ਸ਼ਹੀਦ ਸੁਖਦੇਵ ਥਾਪਰ ਜੀ ਦੇ ਨਾਮ ਤੇ, it will be named Shaheed Sukhdev Thapar School of Eminence, and ਇਹਦੀ ਜਿਹੜਾ ਫਸਟ ਇਨੀਸ਼ੀਅਲ ਫੇਜ਼ ਹੈ ਉਹਦੇ ਉੱਤੇ ਸਤਾਰਾਂ ਕਰੋੜ ਲੱਗ ਰਿਹਾ। ਇਸ ਤੋਂ ਬਾਅਦ ਇਹਦੇ ਸਵਿਮਿੰਗ ਪੂਲ, ਹੋਰ ਬਹੁਤ ਕੁਛ ਹੈ। ਤੇ ਵਨਸ it gets completed, ਇਹ ਲੁਧਿਆਣੇ ਦਾ ਸਭ ਤੋਂ ਸ਼ਾਨਦਾਰ ਸਕੂਲ ਹੋਊਗਾ। ਜਿਵੇਂ ਅੱਜ ਵੀ ਜਦੋਂ ਮੈਂ ਦਿੱਲੀ ਜਾਂ ਕਿਸੇ ਹੋਰ ਜਗ੍ਹਾ ਜਾਂਦਾ, ਜਿਹੜਾ ਸਾਡਾ ਐਸ ਓ ਈ ਸੈਕਟਰ ਬੱਤੀ ਹੈ, ਤੁਸੀਂ ਵੀ ਦੇਖਿਆ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਜਿਹਦੀ ਉਦਘਾਟਨ ਕਰਨ ਆਏ ਸੀ, ਅੱਜ ਉਸ ਸਕੂਲ ਦੇ ਚਰਚੇ ਪੂਰੇ ਦੇਸ਼ 'ਚ ਹੈ। ਇਸ ਸਕੂਲ ਦੇ ਚਰਚੇ ਪੂਰੀ ਦੁਨੀਆ 'ਚ ਹੋਣਗੇ। ਅਸੀਂ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਵੀ ਲੱਗ ਚੁੱਕੀ ਹੈ, ਇਸ ਸਕੂਲ ਦੇ ਵਿੱਚ ਵੀ ਹੈ। ਬੱਚੀਆਂ ਜਿਹੜੀਆਂ ਦੂਰੋਂ ਤੱਕ, ਮੈਂ ਜਦੋਂ ਆਇਆ ਸੀ ਤਾਂ ਜਲੰਧਰ ਬਾਈਪਾਸ ਤੋਂ, ਸਲੇਮ ਟਾਬਰੀ ਤੋਂ, ਆਪਣੇ ਸਾਹਨੇਵਾਲ ਏਰੀਏ ਤੋਂ ਇੱਥੇ ਬੱਚੀਆਂ ਪੜ੍ਹਨ ਆਉਂਦੀਆਂ। ਤਾਂ ਸਾਡੀ ਕੋਸ਼ਿਸ਼ ਹੈ ਕਿ ਇੱਕ ਇੰਨੀ ਵਧੀਆ ਇਨਫਰਾਸਟਰਕਚਰ ਨੂੰ ਇੱਥੇ ਜਿਹੜਾ ਇੱਦਾਂ ਦਾ ਡਿਵੈਲਪ ਕਰੀਏ ਕਿ ਪੂਰੇ ਜਿਹੜੇ ਸ਼ਹਿਰ ਦੇ ਬੱਚੇ ਆ ਦੂਰੋਂ ਨੇੜਿਓਂ ਵੀ ਇੱਥੇ ਆ ਕੇ ਪੜ੍ਹ ਸਕਣ। ਇਸ ਦੇ ਨਾਲ ਹੀ ਅਸੀਂ ਮਿਸ਼ਨ ਸਮਰੱਥ ਵੀ ਜਿਹੜਾ ਚਲਾਇਆ ਬੱਚਿਆਂ ਦੀ ਜਿਹੜੀ ਵਿੱਦਿਅਕ ਗੁਣਵੱਤਾ ਵਧਾਉਣ ਦੇ ਲਈ, ਉਸ ਦੇ ਨਾਲ ਵੀ ਬਹੁਤ ਸ਼ਾਨਦਾਰ ਨਤੀਜੇ ਆਏ ਹੈ। ਅੱਜ ਸਾਡੇ ਪੰਜਾਬ ਮੋਹਰੀ ਸੂਬਿਆਂ 'ਚੋਂ ਬਣ ਚੁੱਕਿਆ, ਬਿਜ਼ਨਸ ਬਲਾਸਟਰਸ ਚੱਲ ਰਿਹਾ। ਇਹ ਇਹ ਬਿਜ਼ਨਸ ਬਲਾਸਟਰ ਕਿਤੇ ਵੀ ਜਿਹੜਾ ਹੈ ਕਿਸੇ ਪ੍ਰਾਈਵੇਟ ਸਕੂਲ 'ਚ ਨਹੀਂ ਸਿਖਾਇਆ ਜਾਂਦਾ। ਸਾਡੇ ਸਰਕਾਰੀ ਸਕੂਲਾਂ 'ਚ ਗਿਆਰ੍ਹਵੀਂ ਦੇ ਹਰ ਬੱਚੇ ਨੂੰ ਦੋ ਹਜ਼ਾਰ ਰੁਪਏ ਸੀਡ ਮਨੀ ਮਿਲਦੀ ਹੈ ਕਿ ਉਹ ਐਕਸਪੈਰੀਮੈਂਟ ਕਰ ਸਕਣ ਕੋਈ ਆਈਡੀਆ ਦਾ। ਇੱਕ ਕੋਈ ਪ੍ਰਾਈਵੇਟ ਸਕੂਲ ਤੁਹਾਨੂੰ ਇਹ ਫੈਸਿਲਿਟੀ ਨਹੀਂ ਦਿੰਦਾ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ, ਅਗਰ ਕੋਈ ਬੱਚਾ ਕਹਿੰਦਾ ਮੈਂ ਆਈਏਐਸ ਆਫੀਸਰ ਬਣਨਾ ਚਾਹੁੰਦਾ, ਤਾਂ ਅਸੀਂ ਉਹਨਾਂ ਨੂੰ ਆਈਏਐਸ ਆਫੀਸਰ ਦੇ ਨਾਲ ਬਿਠਾਉਂਦੇ ਹਾਂ ਤੇ ਪੁੱਛ ਉਹਨਾਂ ਨੂੰ ਤਾਂ ਕਿ ਸਿੱਧੀ ਗੱਲ। ਅਗਰ ਬੱਚਾ ਕਹੇ ਕਿ ਮੈਂ ਇੰਜੀਨੀਅਰ ਬਣਨਾ ਚਾਹੁੰਦਾ, ਤਾਂ ਉਹਨਾਂ ਨੂੰ ਜੇਈ ਨੀਟ ਦੀ ਕੋਚਿੰਗਸ। ਤੇ ਹੁਣ ਫਿਰ ਵਿੰਟਰ ਕੈਂਪ ਕੱਲ੍ਹ ਪਰਸੋਂ ਤੋਂ ਫਿਰ ਸ਼ੁਰੂ ਹੈ, ਵਿੰਟਰ ਕੈਂਪ ਸਪੈਸ਼ਲ ਇੱਕ ਮਹੀਨੇ ਦਾ ਡੈਡੀਕੇਟਿਡ ਕੈਂਪ। ਤੇ ਇਸ ਸਾਲ ਸਾਡਾ ਅਨੁਮਾਨ ਹੈ ਅਸੀਂ ਪੰਜਾਬ ਦੇ ਹੁਣ ਤੱਕ ਦੇ ਸਾਰੇ ਰਿਕਾਰਡ ਤੋੜਾਂਗੇ, ਦਾ ਜੇਈ ਤੇ ਨੀਟ ਦੇ ਸਭ ਤੋਂ ਵੱਧ ਬੱਚੇ ਹੁਣ ਸਰਕਾਰੀ ਸਕੂਲਾਂ 'ਚ ਹੋਣਗੇ।
ਸਰ ਸਰ ਸਰਕਾਰੀ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ ਸਰ, ਪ੍ਰਾਈਵੇਟ ਸਕੂਲਾਂ ਦੀ ਹਾਲੇ ਵੀ ਕਿਤੇ ਨਾ ਕਿਤੇ ਮਨਮਾਨੀ ਹੈ, ਉਸ ਨੂੰ ਲੈ ਕੇ ਸਰਕਾਰ ਦੀ ਕਿਸ ਤਰੀਕੇ ਦੀ ਨੀਤੀ ਹੈ?
ਬਹੁਤ ਧੰਨਵਾਦ ਆਪ ਸਭ ਦਾ। ਦੇਖੋ, ਲਗਾਤਾਰ ਜੀ ਜਿਵੇਂ ਹੁਣ ਵੀ ਇੱਕ ਸਕੂਲ ਦਾ ਮਸਲਾ ਸਾਡੇ ਧਿਆਨ 'ਚ ਆਇਆ, ਆਲਰੇਡੀ ਅਸੀਂ ਉਸ ਨੂੰ, ਹੁਸ਼ਿਆਰਪੁਰ ਦਾ ਇੱਕ ਸਕੂਲ ਹੈ ਤਾਂ ਚਾਈਲਡ ਰਾਈਟਸ ਕਮਿਸ਼ਨ ਤੋਂ ਉਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਅਸੀਂ ਕਰ ਚੁੱਕੇ ਹਾਂ। ਨਾਲ ਨਾਲ ਜਿੱਥੋਂ ਵੀ ਕਿਤੇ ਵੀ ਕੋਈ ਇੱਦਾਂ ਦਾ ਕੇਸ ਆਉਂਦਾ, ਚਾਹੇ ਉਹ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਫਿਰ ਵਧੀ ਹੋਈ ਫੀਸਾਂ ਨੂੰ ਲੈ ਕੇ, ਉਹਦੇ 'ਤੇ ਐਕਸ਼ਨ ਹੁੰਦਾ। ਪਰ ਮੇਰੀ ਇੱਕ ਬੇਨਤੀ ਇਹ ਵੀ ਹੈ ਨਾਲ ਕਿ ਹੁਣ ਤੱਕ ਕੀ ਮਜਬੂਰੀ ਸੀ, ਪੇਰੈਂਟਸ ਦੇ ਕੋਲ ਕੋਈ ਆਪਸ਼ਨ ਹੀ ਨਹੀਂ ਸੀਗਾ, ਸਰਕਾਰੀ ਸਕੂਲਾਂ ਦਾ ਲੈਵਲ ਹੀ ਇਸ ਲਾਇਕ ਨਹੀਂ ਸੀਗਾ ਕਿ ਉੱਥੇ ਆਪਣੇ ਬੱਚੇ ਪੜ੍ਹਾ ਸਕਣ। ਸਾਡੀ ਤਰਜੀਹ ਇਹ ਵੀ ਹੈ ਕਿ ਇੱਕ ਆਪਸ਼ਨ ਬਰਾਬਰ ਦਾ ਮਿਲੇ। ਜਦੋਂ ਹੁਣ ਉਹ ਮਿਲ ਰਿਹਾ, ਬਹੁਤ ਸਾਰੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਸਰਕਾਰੀ ਸਕੂਲ 'ਚ ਆ ਰਹੇ, ਤੇ ਜਿਵੇਂ ਜਿਵੇਂ ਹੁਣ ਜਦੋਂ ਇਹ ਬਣ ਗਿਆ ਤਾਂ ਤੁਸੀਂ ਸਭ ਵੀ ਤੁਹਾਨੂੰ ਤੁਹਾਨੂੰ ਇੱਧਰ ਤੁਸੀਂ ਦੇਖੋਗੇ, ਯਾਰ ਹਾਂ, ਕਿ ਇੰਨੀ ਵਧੀਆ ਸਕੂਲ ਹੈ, ਇੰਨੇ ਵਧੀਆ ਟੀਚਰਸ ਹੈ, ਤੁਹਾਡਾ ਵੀ ਦਿਲ ਕਰੂਗਾ ਕਿ ਅਸੀਂ ਆਪਣੇ ਬੱਚੇ ਨੂੰ ਮਹਿੰਗੇ ਸਕੂਲਾਂ ਤੋਂ ਉਠਾ ਕੇ ਇੱਥੇ ਵਧੀਆ ਸਕੂਲ 'ਚ ਪੜ੍ਹਾਈਏ। ਤਾਂ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਉਹ ਬਣਾ ਰਹੇ, ਤੇ ਜਿੱਥੇ ਇੱਥੇ ਵੀ ਕੋਈ ਇੱਦਾਂ ਦੀ ਆਉਂਦੀ ਹੈ ਕੰਪਲੇਂਟ ਤੇ ਕਾਰਵਾਈ ਕਰ
ਬੈਂਸ ਸਾਹਿਬ, ਇੱਕ ਜਿਹੜਾ ਕਿਸਾਨਾਂ ਦਾ ਮਸਲਾ ਚੱਲ ਰਿਹਾ, ਉੱਥੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹਰਿਆਣੇ ਦੇ ਵਿੱਚ।
ਜੀ ਮੈਂ ਦੇਖੋ ਜੀ, ਮੈਂ ਮੇਰੇ ਕੋਲ ਜੋ ਡਿਪਾਰਟਮੈਂਟ ਹੈ ਸਿੱਖਿਆ ਪ੍ਰਤੀ ਜਾਂ ਮੇਰੇ ਹਲਕੇ ਪ੍ਰਤੀ ਜਾਂ ਉਹਦੇ ਬਾਰੇ ਤੁਸੀਂ ਪੁੱਛੋ, I am ready to answer.
ਪਰ ਪਰ ਲੱਗਦਾ ਜੀ ਹਰਿਆਣਾ ਸਰਕਾਰ ਨੇ
ਮੈਂ ਦੇਖੋ, ਤੁਸੀਂ ਸਭ ਦੇਖੋ, ਮੈਂ ਆਪ ਸਭ ਨੂੰ ਵੀ ਬੇਨਤੀ ਹੈ ਕਿ ਐਡੂਕੇਸ਼ਨ ਹੀ ਸਰ ਸਾਰੇ ਮਸਲਿਆਂ ਦਾ ਹੱਲ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਯੂਨੈਸਕੋ ਵਰਗੇ ਪਲੇਟਫਾਰਮ ਤੇ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਰਿਪਰੈਜ਼ੈਂਟ ਕਰਨ, ਦੇਸ਼ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ। ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਕਵਰੇਜ, ਹੁੰਦਾ ਕਿ ਕੋਈ ਇੱਕ ਮਾੜਾ ਇੰਸੀਡੈਂਟ ਅਸੀਂ ਕਿਸੇ ਸਕੂਲ ਚੋਂ ਆਉਂਦਾ, ਉਹਦੀ ਅਸੀਂ ਖਬਰਾਂ ਬਹੁਤ ਚਲਾਉਂਦੇ ਹਾਂ ਅਤੇ ਲੋਕ ਵੀ ਦੇਖਦੇ ਆ, ਪਰ ਬਹੁਤ ਚੰਗੀ ਚੰਗੀ ਕੋਸ਼ਿਸ਼ਾਂ ਜਿਹੜੀਆਂ ਸਰਕਾਰੀ ਸਕੂਲਾਂ 'ਚ ਚੱਲ ਰਹੀਆਂ, ਉਸ ਨੂੰ ਸਪੇਸ ਦੇਣੀ। ਤਾਂ ਹੀ ਮੇਰੀ ਬੇਨਤੀ ਹੈ, ਮੈਂ ਹੁਣ ਇੱਥੇ ਕੁਛ ਹੋਰ ਬੋਲੂੰਗਾ ਤਾਂ ਇਹ ਖਬਰ ਉਹ ਲੱਗ ਜੂਗੀ, ਤਾਂ ਆਪ ਸਭ ਦੇ ਰਾਹੀਂ। ਅਤੇ ਦੂਜੀ ਇਹ ਵੀ ਹੈ, ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਵੀ ਕਮੀ ਹੈ, ਤੁਸੀਂ ਜ਼ਰੂਰ ਦੱਸੋ। ਜਿੱਥੇ ਤੇ ਪਤਾ ਲੱਗਦਾ ਅਗਰ ਕੋਈ ਸਕੂਲ ਹਜੇ ਵੀ, ਖਾਸ ਕਰਕੇ ਲੁਧਿਆਣੇ ਦੇ ਮਾਛੀਵਾੜੀ ਏਰੀਏ ਦੇ ਵਿੱਚ ਜਿਹੜਾ ਹੈ, ਉੱਥੇ ਬਹੁਤ ਕੰਮ ਹੋਣ ਵਾਲਾ, ਅਸੀਂ ਉੱਥੇ ਸਪੈਸ਼ਲ ਤਰਜੀਹ ਦੇ ਰਹੇ ਹਾਂ। ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕੰਮ ਹੋਣ ਵਾਲਾ ਉੱਥੇ ਤੋਂ, ਤੇ ਬਹੁਤ ਜਲਦੀ ਲੁਧਿਆਣੇ ਨੂੰ ਜਿਹੜੇ ਹੋਰ ਨਵੇਂ ਸਕੂਲ ਹੈ, ਕਿਦਵਈ ਨਗਰ 'ਚ, ਢੰਡਾਰੀ ਕਲਾਂ 'ਚ, ਉਹਦਾ ਜਿਹੜਾ ਅਸੀਂ ਉਹ ਵੀ ਜਿਹੜਾ ਹੈ ਉਹ ਲੋਕ ਅਰਪਣ ਕਰਨਗੇ।
ਸਰ, ਇੱਕ ਗਿਆਸਪੁਰੇ ਸਕੂਲ ਦਾ ਮੁੱਦਾ ਕਾਫੀ ਉੱਠਿਆ ਸੀਗਾ ਉੱਥੇ ਅ, ਜਿਹੜੇ ਸਟੂਡੈਂਟਸ ਦੀ।
ਹਾਂਜੀ, ਉੱਥੇ ਕੰਪਲੇਂਟ ਆਈ ਸੀ ਕਿ ਜੀ ਮਿਡ ਡੇ ਮੀਲ ਦੇ ਵਿੱਚ ਕੋਈ ਘਪਲਾ ਹੈ, ਤੇ ਉਸ ਦੇ ਉੱਤੇ ਅਸੀਂ ਇਨਕੁਆਇਰੀ ਕਰਕੇ ਟੀਚਰਸ ਦੇ ਖਿਲਾਫ ਐਕਸ਼ਨ ਲਿਆ।
Thank you sir.
Thank you.